ਸੰਗਤ ਨੂੰ ਬੇਨਤੀ ਹੈ ਜੀ, ਜ਼ਿਆਦਾ ਇਕੱਠ ਨਾ ਕਰੋ ਇੱਕ ਥਾਂ ਤੇ ਜੀ। ਚੱਲਦੇ ਚਲੋ ਜੀ, ਚੱਲਦੇ ਚਲੋ।
ਬਾਬੇ ਸ਼ਹੀਦ ਅਜਨੌਦ ਵਿਖੇ ਜਿਹੜਾ ਸਾਲਾਨਾ ਦਸਵੀਂ ਦਾ ਪਵਿੱਤਰ ਦਿਹਾੜਾ, ਇਹ ਸਾਲਾਨਾ ਦਿਹਾੜਾ, ਇੱਥੇ ਖੂਨਦਾਨ ਕੈਂਪ ਲੱਗਿਆ ਹੋਇਆ, ਜਿਹੜਾ ਮਹਾਨ ਖੂਨਦਾਨ ਕੈਂਪ ਮਨੁੱਖਤਾ ਦੇ ਭਲੇ ਲਈ, ਲੋੜਵੰਦ ਮਰੀਜ਼ਾਂ ਲਈ ਜ਼ਿੰਦਗੀ ਬਚਾਉਣ ਲਈ ਖੂਨਦਾਨ ਕੈਂਪ, ਕਿਉਂਕਿ ਇਹ ਭਾਈ ਕਨ੍ਹਈਆ ਮਿਸ਼ਨ ਸੇਵਾ ਸੁਸਾਇਟੀ ਰਜਿਸਟਰਡ ਲੁਧਿਆਣੇ ਵੱਲੋਂ ਲੱਗਿਆ ਹੋਇਆ। ਮੈਂ ਦਿਖਾਉਣਾ ਤੁਹਾਨੂੰ ਇੱਥੇ ਦੀ ਤੁਸੀਂ ਰਿਪੋਰਟ ਹੈ ਨਾ,
ਹਾਂ
ਕਿਉਂਕਿ ਇੱਥੇ ਸਾਰੀ ਵੈਰੀਫਾਈ ਹੁੰਦੀ ਆ, ਕਿਉਂਕਿ ਉਹ ਸਾਰਾ ਲਿਖ ਪੜਤ ਕਰਕੇ ਕਰਦੇ ਨੇ, ਕਿਉਂਕਿ ਇਹਦੇ ਜਿਹੜੇ ਕਰਤਾ ਧਰਤਾ ਨੇ ਸਾਰੇ ਇੱਥੇ ਦਿਖਾਉਂਦੇ ਨੇ। ਮੈਡਮ, ਆਪਣੇ ਕੋਲ ਕਿੰਨੀਆਂ ਯੂਨਿਟਾਂ ਹੋ ਗਈਆਂ ਅੱਜ?
ਸਾਡੇ ਕੋਲ ਛਿਆਲੀ ਹੋ ਗਈਆਂ।
ਹਾਂਜੀ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਛਿਆਲੀ। Civil hospital.
Civil hospital ਤੋਂ। ਤੇ ਹੋਰ ਬੇਰਸ ਕੋਈ ਇੱਥੇ ਖੂਨਦਾਨ ਕਰਨ ਵਾਸਤੇ?
ਅਵੇਅਰਨੈਸ ਇਹਨਾਂ ਨੂੰ ਪੈਂਫਲੇਟ ਦੇ ਰਹੇ ਹਾਂ, ਲੋਕਾਂ ਨੂੰ ਦੱਸ ਰਹੇ ਹਾਂ ਕਿ ਖੂਨਦਾਨ ਕਰੋ, ਤੁਹਾਡੇ ਜਿਹੜੀਆਂ ਚਾਰ ਜ਼ਿੰਦਗੀਆਂ ਤੁਸੀਂ ਬਚਾ ਸਕਦੇ ਹੋ।
ਜੋੜਾ ਘਰ ਅੱਗੇ ਜ਼ਿਆਦਾ ਇਕੱਠ ਨਾ ਕਰੋ ਜੀ, ਸੰਗਤ ਨੂੰ ਬੇਨਤੀ ਆ, ਜੋੜਾ ਘਰ ਅੱਗੇ ਜ਼ਿਆਦਾ ਇਕੱਠ ਨਾ ਕਰੋ।
ਇਮੀਡੀਏਟਲੀ ਕਿਸੇ ਨੂੰ ਲੋੜ ਪੈਂਦੀ ਹੈ ਤੇ ਤੁਸੀਂ ਉਹਦੀ ਜਾਨ ਬਚਾ ਸਕਦੇ ਹੋ। ਬੰਦਾ ਹੀ ਬੰਦੇ ਦੀ ਜਾਨ ਬਚਾ ਸਕਦਾ ਵਾ।
ਕਿਸੇ ਦੀ? ਬਿਲਕੁਲ ਬਿਲਕੁਲ, ਇਹ ਇਹਨਾਂ ਦਾ ਵੀ ਕਹਿਣਾ ਇਹੀ ਆ, ਜੇ ਅੱਜ ਖੂਨਦਾਨ ਹੋਊਗਾ ਤਾਂ ਸਾਡੇ ਕੋਲ ਹੋਊਗਾ ਤਾਂ ਅਸੀਂ ਕਿਸੇ ਨੂੰ ਦੇ ਸਕਦੇ ਆ, ਹਨਾ, ਕਿਉਂਕਿ ਖੂਨਦਾਨ ਜਿਹੜਾ ਮਹਾਨ ਦਾਨ ਆ, ਵੱਡਾ ਦਾਨ ਆ। ਬਾਈ ਜੀ, ਕਿਹੜਾ ਪਿੰਡ ਆ?
ਸੰਗਤ ਨੂੰ ਬੇਨਤੀ ਹੈ ਜੀ, ਮਰਿਆਦਾ ਅਨੁਸਾਰ ਸਿਰ ਢੱਕ ਕੇ
ਕਢਾਉਣੀ ਕਲਾਂ ਜੀ।
ਅੱਜ ਤੁਸੀਂ ਇੱਥੇ ਖੂਨਦਾਨ ਕੀਤਾ,
ਰੱਖੋ ਜੀ ਆਪਣਾ।
ਹਾਂਜੀ ਹਾਂਜੀ।
ਕੀ ਤੁਸੀਂ ਇਹ ਜਿਹੜੇ ਹੋਰ ਵੀ ਲੋੜ ਲੋਕ ਨੇ ਜਿਹੜੇ ਖੂਨਦਾਨ ਕਰਨ ਲਈ, ਉਹਨਾਂ ਨੂੰ ਕੀ ਕਰੋਗੇ ਬੇਰਸ?
ਜ਼ਰੂਰ ਜੀ, ਆ ਮੁੱਖ ਖੂਨਦਾਨ ਜ਼ਰੂਰੀ ਆ, ਜਾਣੀ ਸਭ ਤੋਂ ਵੱਡੀ ਸੇਵਾ ਇਹੀ ਹੈ ਖੂਨਦਾਨ।
ਰਸਤੇ ਵਿੱਚ ਨਾ ਖੜੋ ਵੀਰੇ, ਬਿਨਾਂ ਕੰਮ ਤੋਂ ਰਸਤੇ 'ਚ ਨਾ ਖੜੋ, ਚੱਲਦੇ ਚਲੋ।
ਹਾਂਜੀ ਹਾਂਜੀ, ਜ਼ਰੂਰੀ ਹੈ, ਹਰੇਕ ਬੰਦੇ ਨੂੰ ਦੇਣਾ ਚਾਹੀਦਾ ਜਿੰਨਾ ਕੁ ਆਪਣਾ ਹੋ ਸਕਦਾ।
ਜ਼ਰੂਰੀ ਆ ਜਾਣੀ ਕਿ ਹਰ ਇੱਕ ਬੰਦੇ ਨੂੰ, ਇਨਸਾਨ ਨੂੰ, ਕਿਉਂਕਿ ਹਾਂ ਜਿੰਨਾ ਕੁ ਹੁੰਦਾ, ਕਿਉਂਕਿ ਕਿਸੇ ਦੀ ਜ਼ਿੰਦਗੀ ਬਚ ਜਾਂਦੀ ਹੈ ਨਾ।
ਹਾਂਜੀ ਹਾਂ, ਬਿਲਕੁਲ, ਜ਼ਿੰਦਗੀ ਬਚ ਜਾਂਦੀ ਹੈ, ਹਾਂਜੀ।
ਚਲੋ ਵਧੀਆ ਗੱਲ ਆ। ਇਹ ਬਾਈ ਜੀ ਉਹਨੇ ਕਢਾਣੀ ਤੋਂ ਨੇ, ਕਿਉਂਕਿ ਇਹਨਾਂ ਨੇ ਵੀ ਖੂਨਦਾਨ ਕੀਤਾ, ਇਹਨਾਂ ਦਾ ਵੀ ਇਹੀ ਕਹਿਣਾ, ਕਿਉਂਕਿ ਜਿਹੜਾ ਬੰਦਾ ਖੂਨਦਾਨ ਕਰਦਾ ਨਾ, ਉਹ ਇੱਕ ਮਹਾਨ ਖੂਨਦਾਨ ਮਹਾਨ ਦਾਨ ਆ, ਕਿਉਂਕਿ ਇਹਦੇ ਵਿੱਚ ਬਹੁਤ ਜਿਹੜੇ ਲੋੜਵੰਦ ਮਰੀਜ਼ ਹੁੰਦੇ ਨੇ, ਉਹਨਾਂ ਨੂੰ ਹਨਾ ਮੌਕੇ ਤੇ ਟ੍ਰੀਟਮੈਂਟ ਹੋ ਜਾਂਦੀ ਹੈ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਅਜਨੌਦ।
ਅਜਨੌਦ, ਇੱਥੇ ਪਿੰਡ ਤੋਂ ਹੀ ਹੈ ਨਾ?
ਹਾਂਜੀ।
ਤੇ ਹਰ ਸਾਲ ਖੂਨਦਾਨ ਕਰਦੇ ਹੋ?
ਹਾਂਜੀ।
ਕਿੰਨਾ ਕੁ ਚਿਰ ਤੋਂ ਕੈਂਪ ਲੱਗਦਾ ਇਹ?
ਇਹ ਪੰਜ ਪੰਜ ਸਾਲ ਤੋਂ ਲੱਗਦਾ।
ਹਾਂ, ਪੰਜ ਕੁ ਸਾਲ ਤੋਂ ਤਾਂ ਲੱਗਦਾ। ਬਿਲਕੁਲ ਬਿਲਕੁਲ।
ਹਾਂਜੀ।
ਤੇ ਹਰ ਸਾਲ ਖੂਨਦਾਨ ਕਰਦੇ ਹੋ?
ਹਾਂਜੀ।
ਜੇ ਕਦੇ ਲੋੜ ਮਿਲ ਲੋੜ ਪੈ ਜਾਵੇ, ਮਿਲ ਜਾਂਦਾ?
ਹਾਂਜੀ।
ਵਧੀਆ ਸੁਸਾਇਟੀ ਹੈ ਨਾ?
ਹਾਂਜੀ ਹਾਂਜੀ।
ਬਿਲਕੁਲ ਹੋਣੀ ਚਾਹੀਦੀ ਆ।
ਹਾਂਜੀ।
ਇਹ ਬਾਈ ਜੀ ਦੀ ਉਹਨਾਂ ਦਾ ਵੀ ਕਹਿਣਾ ਜੀ, ਇਹ ਜਦੋਂ ਖੂਨਦਾਨ ਕਰਦੇ ਹੋ ਤਾਂ ਤੁਹਾਨੂੰ ਜੇ ਲੋੜ ਪੈ ਜਾਵੇ ਮੌਕੇ ਤੇ ਤੁਹਾਨੂੰ ਇਹ ਮਿਲਦੀ ਵੀ ਆ, ਕਿਉਂਕਿ ਭਾਈ ਸੇਵਾ ਸੁਸਾਇਟੀ ਹੈ ਜਿਹੜੀ ਰਜਿਸਟਰਡ, ਇਹ ਬਹੁਤ ਵਧੀਆ ਇਹਨਾਂ ਦਾ ਉਪਰਾਲਾ, ਕਿਉਂਕਿ ਇਹ ਜਿਹੜੇ ਨੇ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਨੇ, ਹਨਾ?
ਸਰ, ਅਸੀਂ ਡੀਐਮਸੀ ਤੋਂ ਆਏ ਜੀ।
ਡੀਐਮਸੀ ਤੋਂ ਕਿੰਨੀਆਂ ਯੂਨਿਟਾਂ ਆ ਗਈਆਂ ਆਪ ਜੀ ਕੋ?
ਸਤਾਈ ਸਤਾਈ ਸਰ, ਹਾਂਜੀ, ਤਾਂ ਸਤਾਈ ਆ ਗਈ।
ਸਤਾਈ। ਚਲੋ, ਇਹ ਡੀਐਮਸੀ ਤੋਂ ਆਏ ਹੋਏ ਨੇ। ਤੁਸੀਂ ਕਿੱਥੋਂ ਆਏ ਹੋ?
ਅਸੀਂ ਸਿਵਲ ਹਸਪਤਾਲ ਲੁਧਿਆਣਾ।
ਸਿਵਲ ਹਸਪੀਟਲ ਲੁਧਿਆਣੇ ਹੋ।
ਹਾਂਜੀ,
ਕਿੰਨੀਆਂ ਯੂਨਿਟਾਂ ਆ ਗਈਆਂ ਆਪਣੇ ਕੋਲ?
ਸਾਡੇ ਕੋਲ ਚਾਲੀ ਕੁ ਦੇ ਕਰੀਬ ਹੋ ਗਏ।
ਚਾਲੀ ਕੁ ਦੇ ਕਰੀਬ। ਕੀ ਕਹੋਗੇ ਜਿਹੜੇ ਲੋਕ ਹੋਰ ਖੂਨਦਾਨ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਕੋਈ ਮੈਸੇਜ?
ਉਹਨਾਂ ਬਾਰੇ ਤਾਂ ਅਸੀਂ ਇਹੋ ਕਹਿਣਾ ਚਾਹੁੰਦੇ ਕਿ ਜਿੰਨਾ ਵੀ ਕਰ ਸਕਦੇ ਜੀ ਉਨਾ ਵਧੀਆ।
ਹਾਂ
ਖੂਨਦਾਨ ਜਿਹੜਾ ਇੱਕ ਸਭ ਤੋਂ ਵਧੀਆ ਦਾਨ ਹੈ।
ਹਾਂ
ਜੇ ਬੰਦੇ ਕੋਲ ਕੋਈ ਪੈਸੇ ਵੱਲੋਂ ਕਿਸੇ ਵੱਲੋਂ ਵੀ ਨਹੀਂ ਕਰ ਸਕਦਾ ਤੇ ਉਹ ਖੂਨਦਾਨ ਕਰੇ, ਸਭ ਤੋਂ ਵਧੀਆ ਹੈ। ਤਿੰਨ ਮਹੀਨੇ ਬਾਅਦ ਆਪਾਂ ਦੇ ਸਕਦੇ ਹਾਂ, ਤਿੰਨ ਮਹੀਨੇ ਤੋਂ ਪਹਿਲਾਂ ਨਹੀਂ ਦੇ ਸਕਦੇ।
ਹਾਂ। ਅੱਛਾ, ਜੇ ਕਿਸੇ ਨੂੰ ਲੋੜ ਹੋਵੇ ਤਾਂ ਮਿਲ ਜਾਂਦਾ ਉੱਥੋਂ?
ਆਰਾਮ ਨਾਲ।
ਕੀ ਲੈ ਕੇ ਆਵੇ ਪ੍ਰੂਫ ਉਹ?
ਪ੍ਰੂਫ ਕੁਛ ਨਹੀਂ, ਜੇ ਉਹਨੇ ਬਲੱਡ ਦਿੱਤਾ ਸਰਟੀਫਿਕੇਟ ਲੈ ਆਵੇ। ਠੀਕ ਹੈ, ਜੇ ਕੋਈ ਐਮਰਜੈਂਸੀ ਕੁਛ ਹੈ, ਡਾਕਟਰ ਦੇ ਉੱਤੇ ਲਾਈਫ ਸੇਵਿੰਗ ਕਰਦੇ, ਅਸੀਂ ਦੇ ਦਾਂਗੇ।
ਓਕੇ, ਕਿਉਂਕਿ ਤੁਹਾਡੇ ਕੋਲੋਂ ਲਿਖਿਆ ਹੋਊਗਾ ਨਾ। ਓਕੇ ਜੀ, ਓਕੇ,
ਹਾਂ, ਇਨ ਕੇਸ ਨਹੀਂ ਵੀ ਦਿੱਤਾ ਫਿਰ ਵੀ ਆਪਾਂ ਦੇ ਦਾਂਗੇ ਕੁਛ।
ਠੀਕ ਹੈ, thank you sir. ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਠੀਕ ਹੋ?
ਬਹੁਤ ਵਧੀਆ ਜੀ।
ਤੇ ਅੱਜ ਖੂਨਦਾਨ ਕਰਨ ਲੱਗੇ ਹੋ, ਕਿੰਨੀ ਉਮਰ ਹੋ ਗਈ ਆਪ ਜੀ ਦੀ?
ਹਾਂਜੀ ਹਾਂਜੀ। ਮੇਰੀ ਜੀ ਹੈਗੀ ਆ ਉਨੰਚਾਸ ਕਰੀਬ।
ਤੇ ਕੀ ਮੈਸੇਜ ਦਓਗੇ ਲੋਕਾਂ ਨੂੰ ਜਿਹੜੇ ਖੂਨਦਾਨ ਕਰਦੇ ਨੇ, ਡਰੇ ਰਹਿੰਦੇ ਨੇ?
ਮੈਂ ਤਾਂ ਇਹ ਕਹਿਣਾ ਵੀ ਮਤਲਬ ਖੂਨ ਜੋ ਮਹਾਦਾਨ ਖੂਨਦਾਨ ਜੋ ਹੈ ਇਹ ਕਰਨਾ ਚਾਹੀਦਾ, ਹਰ ਇੱਕ ਬੰਦੇ ਨੂੰ ਦੇਣਾ ਚਾਹੀਦਾ ਵਾ।
ਹਾਂ,
ਇਹਦੇ ਨਾਲ ਕੋਈ ਕਿਸੇ ਬੰਦੇ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ ਪੈਂਦਾ ਹੈਗਾ, ਬਲਕਿ ਤੰਦਰੁਸਤ ਰਹਿੰਦਾ ਇਹਦੇ। ਜੀ
ਤੰਦਰੁਸਤ ਰਹਿੰਦਾ, ਕਿਉਂਕਿ ਜਿਹੜਾ ਖੜਾ ਖੂਨ ਆ ਉਹ ਅਦਲੀ ਬਦਲੀ ਹੋ ਜਾਂਦਾ।
ਜੀ ਸਰ, ਜੀ ਸਰ, ਹਾਂਜੀ।
ਧੰਨਵਾਦ ਜੀ, ਕਿਉਂਕਿ ਇਹ ਬਾਈ ਜੀ ਉਹਨਾਂ ਦੀ ਵੀ ਆ ਉਮਰ ਦੇਖ ਲਓ ਨਾਲ ਇਹਨਾਂ ਦਾ, ਕਿਉਂਕਿ ਇਹ ਮੈਸੇਜ ਹੁੰਦਾ ਜ਼ਰੂਰੀ। ਬਾਈ ਜੀ, ਜੇ ਤੁਸੀਂ ਇੱਥੇ ਖੂਨ ਕਢਾਉਂਦੇ ਹੋ ਤਾਂ ਦਾਨ ਕਰਦੇ ਹੋ ਤਾਂ ਤੁਹਾਡਾ ਖੂਨ ਚੇਂਜ ਹੁੰਦਾ ਹੈ ਨਾ, ਖੂਨ ਦੇ ਨਾਲ ਚੇਂਜ ਹੋਣ ਦੇ ਨਾਲ ਬਿਮਾਰੀਆਂ ਨਹੀਂ ਲੱਗਦੀਆਂ, ਅਵੇਅਰਨੈਸ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਮੈਸੇਜ ਅੱਜ ਤਨਜੀਤ ਨਿਮਾਣਾ ਜੀ ਇੱਥੋਂ ਤੁਹਾਡਾ?
ਅੱਜ ਗੁਰਦੁਆਰਾ
ਸਕੂਟਰ, ਮੋਟਰਸਾਈਕਲ ਸਾਈਕਲ ਸਟੈਂਡ 'ਤੇ ਜਮ੍ਹਾਂ ਕਰਾਓ ਜੀ।
ਬਾਬੇ ਸਾਹਿਬ ਸ਼ਹੀਦਾਂ ਦੇ ਸਾਲਾਨੇ ਜੋੜ ਮੇਲੇ ਤੇ ਪਿੰਡ ਅਜਨੋਦ ਵਿਖੇ ਇੱਥੋਂ ਦੀ ਜਿਹੜੀ ਗੁਰਦੁਆਰਾ ਕਮੇਟੀ ਹੈ, ਪ੍ਰਬੰਧਕ ਕਮੇਟੀ ਹੈ ਤੇ ਗ੍ਰਾਮ ਪੰਚਾਇਤ ਨਗਰ ਨਿਵਾਸੀਆਂ ਦੇ ਸਮੂਹ ਉਹਨਾਂ ਸਾਰਿਆਂ ਦੇ ਪੂਰਨ ਸਹਿਯੋਗ ਦੇ ਨਾਲ ਅੱਜ ਮਨੁੱਖਤਾ ਦੇ ਭਲਾਈ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਇਹ ਅੱਜ ਸੱਤ ਸੌ ਸੋਲ੍ਹਵਾਂ ਮਹਾਨ ਖੂਨਦਾਨ ਕੈਂਪ ਇਹ ਚੱਲ ਰਿਹਾ।
ਸੰਗਤ ਨੂੰ ਬੇਨਤੀ ਹੈ, ਫ੍ਰੀ ਸੇਵਾ ਵਾ, ਸੇਵਾਦਾਰ ਵੀਰੇ ਵੱਲੋਂ ਬਹਿਸਬਾਜ਼ੀ ਨਾ ਕਰੋ ਜੀ। ਸਕੂਟਰ, ਮੋਟਰਸਾਈਕਲ, ਸਾਈਕਲ ਸਟੈਂਡ ਜਮ੍ਹਾਂ ਕਰਾਓ ਵੀਰੇ, ਜਮ੍ਹਾਂ ਕਰਾ ਦਿਓ ਪਿੱਛੇ। ਜ਼ਿਆਦਾ ਇਕੱਠ ਨਾ ਕਰੋ ਗੋਪੀ, ਸੰਗਤ ਨੂੰ ਤੋਰੀ ਚੱਲ। ਸਕੂਟਰ, ਮੋਟਰਸਾਈਕਲ, ਸਕੂਟਰੀ ਬਾਹਰ ਖੜੇ ਬਿਨਾਂ ਪਰਚੀ ਤੋਂ ਕਮੇਟੀ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਵੇਗੀ।
ਸੋ ਮੈਂ ਪੰਜਾਬ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਹਮੇਸ਼ਾ ਹੀ ਮੀਡੀਆ ਦੇ ਰਾਹੀਂ ਕਰਦੇ ਹਾਂ। ਮੈਂ T R T R C Ghudani YouTube channel ਦਾ
ਦੁਕਾਨ ਦਿਖਾਉਣਾ, ਸਾਈਡ ਤੇ ਖੜੇ, ਦੁਕਾਨ ਨਾ ਕੋਈ ਲੱਗਣ ਦੇ।
ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਦਿਲ ਦੀ ਗਹਿਰਾਈ ਧੰਨਵਾਦ ਕਰਦਾ ਜਿਹੜੇ ਕਵਰੇਜ ਕਰਨੇ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਪੰਜਾਬ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਭਾਈ ਹੁਣ ਬਲੱਡ ਦੀ ਕੋਈ ਕਮੀ ਨਹੀਂ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਕੋਲ।
ਦੁਕਾਨ ਸੇਵਾ ਸਾਰੀਆਂ ਪਾਰ ਨੇ,
ਗੁਰੂ ਰਾਮਦਾਸ ਮਹਾਰਾਜ ਨੇ ਛਬੀਲ ਲਾਈ ਹੈ, ਦੱਸੋ ਕਿਹਨੂੰ ਕਿੰਨਾ ਚਾਹੀਦਾ, ਸਾਡੇ ਕੋਲ ਲੈ ਕੇ ਵੰਡ ਦਿਓ।
ਅੰਦਰ ਜਮ੍ਹਾਂ ਕਰਾਓ ਜੀ ਸਕੂਟਰ, ਮੋਟਰਸਾਈਕਲ, ਸਾਈਕਲ ਸਟੈਂਡ।
ਅਸੀਂ ਫ੍ਰੀ ਬਲੱਡ ਦਿੰਦੇ ਹਾਂ, ਨਿਸ਼ਕਾਮ ਦਿੰਦੇ ਹਾਂ, ਸਾਡੀ ਕੋਈ ਭੇਟਾ ਨਹੀਂ।
ਸੰਗਤ ਨੂੰ ਬੇਨਤੀ ਹੈ ਕਿ ਜੋੜਾ ਘਰ ਅੱਗੇ ਜ਼ਿਆਦਾ ਇਕੱਠ ਨਾ ਕਰੋ ਜੀ।
ਲੇਕਿਨ ਜਦੋਂ ਤੁਸੀਂ ਖੂਨ ਇਹ ਕੱਢਿਆ ਜਾਂਦਾ ਮਰੀਜ਼ਾਂ ਦਾ, ਡੋਨਰਾਂ ਦਾ, ਇਹ ਕੱਢ ਕੇ ਮਰੀਜ਼ ਨੂੰ ਚੜਨ ਤੋਂ ਪਹਿਲਾਂ ਇਹ ਖੂਨ ਜਾਂਚ ਕੀਤਾ ਜਾਂਦਾ ਹੈ ਕਿ ਇਹ 'ਚ ਕੋਈ ਬਿਮਾਰੀ ਤਾਂ ਨਹੀਂ ਹੈਗੀ।
ਬਿਲਕੁਲ।
ਉਹ ਪੰਜ ਸਾਇਲੈਂਟ ਕਿਲਰ ਬਿਮਾਰੀਆਂ ਹੁੰਦੀਆਂ ਜਿਹਦਾ ਦਸ ਬਾਰਾਂ ਹਜ਼ਾਰ ਖਰਚਾ।
ਬਾਬਾ ਜੀ ਪਿੱਛੇ ਅੱਗੇ ਲੈ ਸਕੂਟਰ ਜਮ੍ਹਾਂ ਕਰਾਓ ਜੀ, ਫ੍ਰੀ ਸੇਵਾ ਜੀ।
ਤੁਸੀਂ ਆਪ ਦੇ ਤੌਰ ਤੇ ਲੈਬ ਤੇ ਟੈਸਟ ਕਰਾਉਣ ਜਾਓਗੇ ਤੇ ਉਹ ਦਸ ਬਾਰਾਂ ਹਜ਼ਾਰ ਲੈ ਲੈਣਗੇ।
ਸਕੂਟਰ, ਮੋਟਰਸਾਈਕਲ, ਸਾਈਕਲ ਸਟੈਂਡ ਦੇ ਵਿੱਚ ਜਮ੍ਹਾਂ ਕਰਾਓ ਜੀ।
ਉਹ ਟੈਸਟ ਕਿਹੜੇ ਨੇ? H I V, hepatitis B, hepatitis C, malaria, V D R L.
ਬਾਹਰ ਖੜੇ ਸਕੂਟਰ motorcycle ਦੀ ਜ਼ਿੰਮੇਵਾਰੀ ਨਹੀਂ ਹੋਵੇਗੀ।
ਸੋ ਇਹ ਪੁੰਨ ਤੇ ਫਲੀਆ ਦਾ ਮਹਾਨ ਕਾਰਜ ਆ। ਇਹ ਜਦੋਂ ਤੁਸੀਂ ਦਾਨ ਕਰਦੇ ਹੋ, ਤੁਹਾਡੀ ਆਟੋਮੈਟਿਕਲੀ ਜਾਂਚ ਹੋਣੀ ਹੋਣੀ ਹੈ, ਦੂਸਰੇ ਮਰੀਜ਼ ਨੂੰ ਤਾਂ ਚੜਨਾ। ਤੇ ਭਾਰਤ ਸਰਕਾਰ ਵੱਲੋਂ ਪ੍ਰਾਈਵੇਟ ਹਸਪਤਾਲਾਂ ਦੇ ਲਈ ਇਹਦੀ ਫੀਸ ਨਿਯਤ ਤੈਅ ਕੀਤੀ ਕਿ ਇੱਕ ਬੋਤਲ ਖੂਨ ਦੀ ਦੇ ਕੇ ਤੇ ਖੂਨ ਦੀ ਬੋਤਲ ਲੈਣ ਬਦਲੇ ਪੰਦਰਾਂ ਸੌ ਪੰਜਾਹ ਰੁਪਏ ਤੁਹਾਨੂੰ ਪ੍ਰਾਈਵੇਟ ਹਸਪਤਾਲ ਨੂੰ ਦੇਣੇ ਪੈਣਗੇ।
ਸੰਗਤ ਨੂੰ ਬੇਨਤੀ ਹੱਥ ਜੋੜ ਕੇ ਜੀ, ਚੱਲਦੇ ਚਲੋ, ਰਸਤੇ 'ਚ ਨਾ ਖੜੋ। ਆਪੋ ਆਪਣੇ ਪਰਸ, ਮੋਬਾਈਲ, ਗਹਿਣੇ ਗੱਟੇ ਸੰਭਾਲ ਕੇ ਰੱਖੋ ਜੀ।
ਸੋ ਇਹ ਬਿਲਕੁਲ ਗਲਤ ਨਹੀਂ ਹੈ।
ਜਿਹੜੇ ਅੰਦਰ ਜਮ੍ਹਾਂ ਕਰਾਓ ਸਕੂਟਰ, ਮੋਟਰਸਾਈਕਲ।
ਮੈਂ ਖੂਨ ਵੇਚਿਆ ਨਹੀਂ ਤੁਹਾਨੂੰ, ਤੁਹਾਡੀ ਬੋਤਲ ਲੈ ਕੇ ਤੁਹਾਨੂੰ ਪੰਦਰਾਂ ਸੌ ਪੰਜਾਹ ਰੁਪਏ ਖੂਨ ਦਿੱਤਾ, ਵੇਚਿਆ ਨਹੀਂ ਹੈ। ਔਰ ਦੂਸਰੀ ਗੱਲ ਇਹ ਆ ਕਿ ਸਰਕਾਰੀ ਹਸਪਤਾਲ, ਸਿਵਲ ਹਸਪਤਾਲ
ਅੱਛਾ, ਮਤਲਬ
ਸੰਗਤ ਨੂੰ ਬੇਨਤੀ ਹੈ, ਜੋੜਾ ਘਰ ਅੱਗੇ ਜ਼ਿਆਦਾ ਇਕੱਠ ਨਾ ਕਰੋ ਜੀ।
ਤੇ ਜਾਂ ਮਰੀਜ਼ ਸਿਵਲ 'ਚ ਦਾਖਲ ਹੋਵੇ ਤਾਂ ਸਰਕਾਰੀ ਹਸਪਤਾਲ ਤੋਂ ਕਿਤੋਂ ਵੀ ਆਪਾਂ ਖੂਨ ਲਾਂਗੇ, ਉਹ ਖੂਨ ਤੁਹਾਨੂੰ ਸਰਕਾਰ ਫ੍ਰੀ ਦਿੰਦੀ ਹੈ, ਗਵਰਨਮੈਂਟ।
ਆਪੋ ਆਪਣੇ ਪਰਸ, ਮੋਬਾਈਲ, ਗਹਿਣੇ ਗੱਟੇ ਸਾਂਭ ਕੇ ਰੱਖੋ ਜੀ। ਸੰਗਤ ਨੂੰ ਬੇਨਤੀ ਹੈ, ਜੇਬ ਕਤਰਿਆਂ ਤੋਂ ਪਰਹੇਜ਼ ਕਰੋ ਜੀ।
ਜੇ ਤੁਹਾਡਾ ਮਰੀਜ਼ ਕਿਤੇ ਪ੍ਰਾਈਵੇਟ 'ਚ ਦਾਖਲ ਆ ਹਸਪਤਾਲ 'ਚ, ਤਾਂ ਸਰਕਾਰੀ 'ਚੋਂ ਲੈਣ ਜਾਵਾਂਗੇ ਤਾਂ ਸਾਡਾ ਦੋ ਤਰ੍ਹਾਂ ਦਾ ਲੱਗਦਾ, ਤਿੰਨ ਸੌ ਰੁਪਈਆ ਤੇ ਹਜ਼ਾਰ ਰੁਪਈਆ ਖੂਨ ਲੈਣ ਲੱਗਿਆ।
ਜਿਹੜੇ ਵੀ ਸੰਗਤ ਉਹ ਤੋਰ ਤੇ ਚਲੋ। ਪ੍ਰਦੀਪ ਹੋਣੀ ਦਾ ਵਿਹਲੇ ਨੇ ਯਾਰ, ਤੋਰ ਤੇ ਚਲੋ ਉਹਨਾਂ ਨੂੰ।
ਤਿੰਨ ਸੌ ਕਿਹਦਾ ਲੱਗਦਾ? ਪਚਾਨਵੇਂ ਪਰਸੈਂਟ ਬਲੱਡ ਉਹ ਯੂਜ਼ ਹੁੰਦਾ ਜਿਹਦਾ ਖੂਨ ਦੇ ਵਿੱਚੋਂ ਪਲਾਜ਼ਮਾ ਕੱਢਿਆ ਹੁੰਦਾ, ਉਹਨੂੰ ਪੀ ਆਰ ਬੀ ਸੀ ਕਹਿ ਦਿੰਦੇ ਆ, ਉਹਦਾ ਤਿੰਨ ਸੌ ਰੇਟ ਹੈ। ਤੇ ਜੇ ਉਹ 'ਚੋਂ ਪਲਾਜ਼ਮਾ ਨਾ ਕੱਢਿਆ ਹੋਵੇ, ਹੋਲ ਬਲੱਡ ਆ, ਪਿਓਰ ਬਲੱਡ ਆ, ਤਾਂ ਉਹਦੀ ਫੀਸ ਹਜ਼ਾਰ ਰੁਪਈਆ ਗਵਰਨਮੈਂਟ ਦੀ।
ਇਹ ਤੁਹਾਡੇ ਜਾਣੀ ਕਿ ਖੂਨਦਾਨ ਜਿਹੜੇ ਲੈਣ ਜਾਂਦੇ ਨੇ ਉਹਨਾਂ ਦਾ ਪ੍ਰੋਸੀਜਰ ਨੇ, ਕਿਉਂਕਿ ਇਹ ਜਿਹੜੇ ਉੱਥੇ ਖੂਨ ਨੂੰ ਸਫਾਈ ਹੁੰਦੀ ਆ ਖੂਨ ਦੀ, ਮੰਨ ਲਓ ਗੱਲ ਪੰਜਾਬੀ ਲਫ਼ਜ਼ਾਂ 'ਚ ਸਿੱਧੇ ਕਹੋ ਸਫਾਈ ਹੁੰਦੀ ਆ, ਉਹਦਾ ਉਹਦਾ ਹੀ ਲੈਂਦੇ ਨੇ, ਕੋਈ ਖੂਨ ਵੇਚਦੇ ਨਹੀਂਗੇ, ਤੁਹਾਡਾ ਕਹਿਣਾ ਇਹੀ ਆ?
ਦੇਖੋ, ਇਹ ਜਦੋਂ ਵੇਚਣ ਦੀਆਂ ਗੱਲਾਂ ਹੁੰਦੀਆਂ, ਜਦੋਂ ਸ਼ਾਰਟੇਜ ਹੁੰਦੀ ਆ, ਤੇ ਹੁਣ ਪੰਜਾਬ 'ਚ ਬਲੱਡ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਰਾਹੀਂ ਪ੍ਰਚਾਰ ਇੰਨਾ ਕੀਤਾ ਗਿਆ, ਸੰਸਥਾਵਾਂ ਬਹੁਤ ਪੈ ਗਈਆਂ, ਪੈਦਾ ਹੋ ਗਈਆਂ, ਹੁਣ ਬਲੱਡ ਸਰਪਲਸ ਪੰਜਾਬ ਦੇ ਵਿੱਚ।
ਹੂੰ ਹਾਂ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ। ਹਾਂ
ਹੁਣ ਬਲੈਕ ਕਿਤੇ ਇੱਕਾ ਦੁੱਕਾ ਹੁੰਦੀ ਹੋਏਗੀ। ਜੇ ਤੁਹਾਡੇ ਨਾਲ ਕੋਈ ਬਲੈਕ ਕਰਦਾ, ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਨੂੰ ਡਬਲ ਪੈਸੇ ਲੈ ਕੇ ਦਿਆਂਗੇ, ਪਰ ਤੁਸੀਂ ਜਾ ਕੇ ਉਹਨਾਂ ਨੂੰ ਇਹ ਨਾ ਕਹੋ ਮੁੱਲ ਦੇ ਦਿਓ।
ਹਾਂ
ਸੰਗਤ ਵੀ ਦੋਸ਼ੀ ਹੈ,
ਪ੍ਰਭਜੋਤ ਪਿੰਡ ਮਹਾਰੇ ਤੋਂ,
ਬਿਲ
ਬਲੱਡ ਬੈਂਕ ਦੋਸ਼ੀ ਹੈ, ਸੰਗਤ ਦੋਸ਼ੀ ਹੈ।
ਜਿੱਥੇ ਕਿਤੇ ਮੇਰੀ ਆਵਾਜ਼ ਸੁਣ ਰਿਹਾ, ਪੁਲ ਦੇ ਉੱਤੇ ਪਹੁੰਚਣ ਦੀ
ਬਿਲਕੁਲ
ਸੰਗਤ ਦੋਸ਼ੀ ਇਸ ਕਰਕੇ ਹੈ, ਜਿਹੜੇ ਲੈਣ ਜਾਂਦੇ ਉਹ ਕਹਿੰਦੇ ਸਾਨੂੰ ਬੰਦਾ ਹੈ ਨਹੀਂ ਜੀ,
ਕਿਰਪਾਲਤਾ ਕਰੇ। ਪ੍ਰਭਜੋਤ ਪਿੰਡ ਮਹਾਰੇ ਤੋਂ ਖੂਨਦਾਨ ਕੈਂਪ ਦੇ
ਆ
ਸਾਨੂੰ ਮੁੱਲ ਦੇ ਦਿਓ,
ਸਾਹਮਣੇ ਪਹੁੰਚਣ ਦੀ ਕਿਰਪਾਲਤਾ ਕਰੇ।
ਆਹੋ ਪੈਸੇ ਦੇ ਦੋ। ਹਾਂ ਬਿਲਕੁਲ ਬਿਲਕੁਲ,
ਪੈਸੇ ਦੇ ਦਿਓ, ਉਹ ਫਿਰ ਉੱਥੇ ਗਲਤ ਹੋ ਜਾਂਦੀ ਹੈ।
ਉਹਨਾਂ ਦੇ ਘਰ ਉਹਨਾਂ ਦੇ ਪੁਲ ਦੇ ਸਾਹਮਣੇ
ਉੱਥੇ ਉਹ ਵੀ ਆਪ ਦੋਸ਼ੀ ਬਣਦੇ।
ਸੰਸਥਾਵਾਂ ਨਾਲ ਸੰਪਰਕ ਕਰੋ, ਸੰਸਥਾਵਾਂ ਨਿਸ਼ਕਾਮ ਰੂਪ ਚ ਖੂਨ ਦਿੰਦੀਆਂ, ਅਸੀਂ ਤੁਹਾਨੂੰ ਫ੍ਰੀ ਖੂਨ ਲੈ ਕੇ ਦੇਵਾਂਗੇ, ਟੈਸਟਾਂ ਦੇ ਪੈਸੇ ਲੱਗਣਗੇ।
ਇੰਤਜ਼ਾਰ ਕਰ ਰਹੇ ਨੇ। ਪ੍ਰਭਜੋਤ ਪਿੰਡ ਮਹਾਰੇ ਤੋਂ।
ਜੇ ਕੋਈ ਲੋੜਵੰਦ ਆ, ਗਰੀਬ ਆ, ਨਹੀਂ ਪੈਸੇ ਹੈਗੇ, ਸਾਨੂੰ ਦੱਸ ਦਿਓ, ਉਹ ਵੀ ਅਸੀਂ ਯਤਨ ਕਰਾਂਗੇ ਕਿ ਤੁਹਾਡਾ ਹੱਲ ਕਰ ਦਈਏ।
ਕਰੀ ਦੇ ਆ ਪਾਪੜਾ ਵੀ
ਕਿਹੜਾ ਪਿੰਡ ਆਪ ਜੀ ਦਾ?
ਮੇਰਾ ਪਿੰਡ ਮੋਹਨਪੁਰ ਆ ਜੀ।
ਖੂਨ ਆਪਣੇ ਲੈ ਦੁਕਾਨ ਆਪਣੀ।
ਮੋਨਪੁਰ।
ਹਾਂਜੀ।
ਆਹ ਡੈਡੂ ਕੋਲ ਬੋਲਪੁਰ, ਤੇ ਅੱਜ ਖੂਨਦਾਨ ਕੀਤਾ ਇੱਥੇ।
ਹਾਂਜੀ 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 ਹਾਂਜੀ
ਸੰਗਤ ਨੂੰ ਬੇਨਤੀ ਆ ਜੀ, ਜੇਬ ਕਤਰਿਆਂ ਤੋਂ ਬਚ ਕੇ ਆਪੋ
ਪਹਿਲਾਂ ਕੀਤਾ, ਅੱਗੇ ਕਦੇ
ਪਹਿਲਾਂ ਵੀ ਕੀਤਾ ਜੀ ਤਿੰਨ ਚਾਰ ਵਾਰ, ਹਰ ਸਾਲ, ਮਤਲਬ ਤਕਰੀਬਨ ਹੁਣ ਪੰਜ ਛੇ ਸਾਲ ਹੋ ਗਏ ਲਗਾਤਾਰ ਹਰ ਸਾਲ ਕਰੀਦਾ ਜੀ।
ਆਪਣੇ ਪਰਸ, ਮੋਬਾਈਲ, ਗਹਿਣੇ ਗੱਟੇ ਸਾਂਭ ਕੇ ਰੱਖੋ ਜੀ, ਜੇਬ ਕਤਰਿਆਂ ਤੋਂ ਬਚ ਕੇ ਜੀ।
ਕੋਈ ਕਮੀ ਤਾਂ ਨਹੀਂ ਆਉਂਦੀ, ਕੋਈ ਘਾਟ ਜੀ ਮਹਿਸੂਸ ਤਾਂ ਨਹੀਂ ਹੁੰਦੀ ਖੂਨਦਾਨ ਕਰਕੇ?
ਨਾ ਜੀ, ਕਦੇ ਅੱਜ ਤੱਕ ਤਾਂ ਹੋਈ ਨਹੀਂ ਜੀ।
ਫੇਰ ਲੋਕਾਂ ਨੂੰ ਕੀ ਕਹੋਗੇ ਜਿਹੜੇ ਡਰੇ ਬੈਠੇ ਨੇ?
ਇਹ ਤਾਂ ਫਾਲਤੂ ਡਰੇ ਹੋਏ ਨੇ ਜੀ ਲੋਕੀ ਤਾਂ। ਇਹਦੇ ਵਿੱਚ ਇਹ ਜਿਹੜਾ ਆਪਣਾ, ਮੈਂ ਆਰਮੀ ਦੇ ਵਿੱਚ ਇੱਕੀ ਸਾਲ ਨੌਕਰੀ ਕੀਤੀ ਹੈ ਜੀ,
ਸੰਗਤ ਨੂੰ ਬੇਨਤੀ ਆ ਜੀ, ਸਕੂਟਰ, ਮੋਟਰਸਾਈਕਲ ਸੈਕਿੰਡ ਸਟੈਂਡ ਜਮ੍ਹਾਂ ਕਰਾਓ ਜੀ।
ਓਕੇ ਓਕੇ,
ਠੀਕ ਹੈ ਜੀ।
ਬਾਹਰ ਖੜੇ ਸਕੂਟਰ।
ਇਹ ਜੀ ਕੋਈ ਚੱਕਰ ਨਹੀਂ ਹੈਗਾ ਤੇ ਇਹ
ਹਾਂ
Hello hello
totally ਆਪਣੇ ਚੌਵੀ ਆਵਰ ਦੇ ਵਿੱਚ ਜਿਹੜਾ ਖੂਨ ਆ ਨਾ ਆਪਣਾ ਨਵਾਂ, ਉਸੇ ਟਾਈਮ ਕੰਪਲੀਟ ਹੋ ਜਾਂਦਾ।
hello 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 hello.
ਬਿਲਕੁਲ ਬਿਲਕੁਲ ਬਣ ਜਾਂਦਾ ਨਾ।
ਹਾਂਜੀ ਹਾਂਜੀ,
ਚਲੋ ਧੰਨਵਾਦ ਬਾਈ ਜੀ, ਤੁਸੀਂ ਖੂਨਦਾਨ ਕੀਤਾ, ਬਹੁਤ ਵਧੀਆ ਗੱਲ ਹੈ ਤੁਹਾਡਾ।
thank you ਜੀ, thank you ਜੀ।
ਓਕੇ,
ਜਿੱਥੇ ਕਿਤੇ ਵੀ ਆਵਾਜ਼ ਸੁਣਦਾ ਹੋਵੇ, ਖੂਨਦਾਨ ਕੈਂਪ ਦੇ ਸਾਹਮਣੇ ਪਹੁੰਚਣ ਦੀ ਕਿਰਪਾਲਤਾ ਕਰੇ। ਪ੍ਰਭਜੋਤ ਪਿੰਡ ਲਹਾਰਾ।
ਇੱਕ ਮਿੰਟ ਇੱਕ ਮਿੰਟ। ਜਥੇਦਾਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਦਾ ਮੁੰਡਾ, ਉਹਨਾਂ ਦੇ ਘਰ ਦੇ ਜਿੱਥੇ ਕਿਤੇ ਵੀ ਆਵਾਜ਼ ਸੁਣਦੇ ਆਉਣ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਤੁਸੀਂ
ਜਵਾਕ ਨੂੰ ਆ ਕੇ ਖੂਨਦਾਨ ਕੈਂਪ ਕੋਲ ਲਿਜਾ ਸਕਦੇ ਹਨ।
ਸ਼ਹੀਦ ਬਾਬਾ ਅਜਨੌਦ ਦੇ ਸਥਾਨ ਤੇ ਆਏ ਹੋ ਸਾਲਾਨਾ ਜੋੜ ਮੇਲੇ ਤੇ, ਕੀ ਮੈਸੇਜ ਆਪ ਜੀ ਵੱਲੋਂ ਇੱਥੇ ਜਿਹੜੇ ਖੂਨਦਾਨ ਕੈਂਪ ਤੇ ਆਏ ਹੋ?
ਸਿਰਮ ਸਤਨਾਮ ਦਾ ਮੁੰਡਾ।
ਸਭ ਤੋਂ ਪਹਿਲਾਂ ਤਾਂ ਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ ਕਿ ਦੂਸਰੀ ਵਾਰ ਇਸ ਸਥਾਨ ਦੇ ਉੱਪਰ ਸੇਵਾ ਦਾ ਵੀਰਾਂ ਵੱਲੋਂ, ਪ੍ਰਬੰਧਕ ਵੀਰਾਂ ਵੱਲੋਂ ਪ੍ਰਚਾਰ ਦੀ ਸੇਵਾ ਕੀਤੀ ਗਈ ਹੈ।
ਵੀਰੇ ਮੋਟਰਸਾਈਕਲ ਪਿੱਛੇ ਲਾਓ, ਵੀਰੇ ਮੋਟਰਸਾਈਕਲ ਇੱਧਰ ਪਿੱਛੇ, ਮੋਟਰਸਾਈਕਲ ਰੋਕਿਆ ਕਰੋ
ਮੈਂ ਪ੍ਰਬੰਧਕ ਵੀਰਾਂ ਦਾ ਧੰਨਵਾਦ ਔਰ ਮੈਂ ਖੁਸ਼ਕਿਸਮਤ ਸਮਝਦਾ ਆਪਣੇ ਨਾਲ ਆਪਣੇ ਆਪ ਨੂੰ ਕਿ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਤੇ ਜਥੇਦਾਰ ਤਰਨਜੀਤ ਸਿੰਘ ਜੀ ਨਿਮਾਣਾ, ਇਸ ਟੀਮ ਦੇ ਨਾਲ, ਇਸ ਸੰਸਥਾ ਦੇ ਨਾਲ ਮੈਂ ਦੋ ਹਜ਼ਾਰ ਅੱਠ ਤੋਂ ਜੁੜਿਆ ਹੋਇਆ ਹਾਂ।
ਵੀਰੇ, ਸਾਈਡ ਤੇ ਲਾਓ ਪਿੱਛੇ। ਸੇਵਾ ਨੂੰ ਸਤਨਾਮ ਦਾ ਮੁੰਡਾ, ਉਹਦੇ ਘਰ ਦੇ ਜਿੱਥੇ ਕਿਤੇ ਵੀ ਆਵਾਜ਼ ਸੁਣਦੇ ਹੋਣ, ਰੁੱਖ ਥੱਲੇ ਆ ਕੇ ਜਵਾਕ ਨੂੰ ਲਿਜਾ ਸਕਦੇ ਹਨ।
ਪੰਜਾਬ ਦਾ ਕੋਈ ਕੋਨਾ ਨਹੀਂ ਹੁੰਦਾ ਜਿੱਥੇ ਨਿਮਾਣਾ ਵੀਰ ਜੀ ਨੇ ਜਾ ਕੇ ਮਨੁੱਖਤਾ ਦੇ ਲਈ, ਇਨਸਾਨੀਅਤ ਦੇ ਲਈ ਜਿਹੜਾ ਖੂਨਦਾਨ ਕਰਨ ਤੋਂ ਲੋਕ ਡਰਦੇ ਸਨ, ਮਨਾਂ ਦੇ ਵਿੱਚ ਭੈ ਸੀ, ਉਸ ਖੂਨਦਾਨ ਕੈਂਪ ਨੂੰ ਗੁਰੂ ਦੀ ਕਿਰਪਾ ਦੇ ਨਾਲ ਵੱਡੇ ਬਣਾਇਆ ਗਿਆ।
ਸੇਵਾ ਨੂੰ ਸਤਨਾਮ ਦਾ ਮੁੰਡਾ। ਪਿੰਡ ਭੈਰੋ ਮੁੰਨੇ ਤੋਂ ਰਾਣੋ, ਪਿੰਡ ਕੁੰਮ ਕਲਾਂ ਤੋਂ ਰਾਣੋ, ਜਿੱਥੇ ਕਿਤੇ ਵੀ ਆਵਾਜ਼ ਸੁਣਦੀ ਹੋਵੇ ਮੇਰੀ ਭੈਣ, ਖੂਨਦਾਨ ਕੈਂਪ ਕੋਲ ਪਹੁੰਚਣ ਦੀ ਕਿਰਪਾਲਤਾ ਕਰੇ।
ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ, ਕਸਬੇ ਕਸਬੇ ਜਾ ਕੇ ਖੂਨਦਾਨ ਕੈਂਪ ਲਾਏ ਨੇ ਤੇ ਹਜ਼ਾਰਾਂ ਲੱਖਾਂ ਦੀ ਗਿਣਤੀ ਦੇ ਵਿੱਚ ਲੋੜਵੰਦਾਂ ਨੂੰ ਇੱਕ ਕਾਲ ਦੇ ਉੱਪਰ ਪੰਜਾਂ ਮਿੰਟਾਂ ਦੀ ਡਰਾਈਵ ਦੇ ਉੱਪਰ ਹੀ ਖੂਨਦਾਨ ਪ੍ਰੋਵਾਈਡ ਕਰਵਾਉਂਦੇ ਨੇ, ਜਿਹਦੇ ਨਾਲ ਜਾਨਾਂ ਬਚਦੀਆਂ ਨੇ।
ਕੁੰਮ ਕਲਾਂ ਤੋਂ ਰਾਣੋ।
ਤੇ ਅੱਜ ਇੱਥੇ ਸੱਤ ਸੌ ਸੋਲ੍ਹਵਾਂ ਕੈਂਪ ਜਿਹੜਾ ਲਗਾਇਆ ਗਿਆ, ਉਹਦੇ ਲਈ ਇਸ ਸ਼ਹੀਦਾਂ ਸਿੰਘਾਂ ਦੇ ਸਥਾਨ ਦੇ ਸਮੁੱਚੇ ਪ੍ਰਬੰਧਕਾਂ ਦਾ ਵੀ ਔਰ ਵੀਰ ਨਿਮਾਣਾ ਜੀ ਦਾ ਵੀ ਧੰਨਵਾਦ ਕਰਦਾ ਤੇ ਗੁਰੂ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ ਕਿ ਜਿਹੜੀਆਂ ਮਨੁੱਖਤਾ ਦੇ ਲਈ ਅੱਜ ਪੰਥ ਤੇ ਪੰਜਾਬ ਨੂੰ ਇਹਨਾਂ ਸੇਵਾਵਾਂ ਦੀ ਲੋੜ ਹੈ, ਤੇ ਪ੍ਰਬੰਧਕ ਜਨ ਤੇ ਭਾਈ ਕਨ੍ਹਈਆ ਜੀ ਮਿਸ਼ਨ ਸੇਵਾ ਸੁਸਾਇਟੀ ਤੇ ਜਥੇਦਾਰ ਤਰਨਜੀਤ ਸਮਾਣਾ ਜੀ ਇਹ ਸੇਵਾਵਾਂ ਨਿਭਾਉਂਦੇ ਰਹਿਣ ਤੇ ਗੁਰੂ ਪਾਤਸ਼ਾਹ ਜੀ ਇਹਨਾਂ ਨੂੰ ਤੌਫੀਕ ਬਖਸ਼ਣ।
ਪਹੇਰਨਾ ਖੁਰਦ ਦੀ ਸੰਗਤ ਬੱਸ ਕੋਲ ਪਹੁੰਚਣ ਦੀ ਕਿਰਪਾਲਤਾ ਕਰੇ ਜੀ। ਪਹੇਰਨਾ ਖੁਰਦ ਦੀ ਸੰਗਤ, ਪਹੇਰਨਾ ਖੁਰਦ ਦੀ ਸੰਗਤ ਬੱਸ ਕੋਲ ਪਹੁੰਚਣ ਦੀ ਕਿਰਪਾਲਤਾ ਕਰੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਈ ਜੀ, ਇਹ ਅੱਜ ਕੈਂਪ ਲਾਇਆ ਤੁਸੀਂ ਅਜਨੌਦ ਸ਼ਹੀਦੀ ਦਸਵੀਂ ਤੇ, ਜਿਹੜੀ ਸਾਲਾਨਾ ਦਸਵੀਂ ਆ,
ਰਸਤੇ 'ਚ ਨਾ ਖੜੋ ਜੀ, ਚੱਲਦੇ ਚਲੋ, ਰਸਤੇ 'ਚ ਨਾ ਖੜੋ ਜੀ।
ਹਾਂਜੀ, ਪਹਿਲਾਂ ਵਾਹਿਗੁਰੂ ਜੀ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਆ ਇਹ ਤੁਹਾਡੇ ਕੋਲ?
ਅਸੀਂ ਟੀਮ ਸੋਰੀ ਸਾਰੇ ਸਿੱਧੂ ਫਿਰ ਦੋਰਾਹਾ ਤੋਂ ਆ, ਸਿੱਧੂ ਫਿਰ ਦੋਰਾਹਾ ਤੋਂ ਲੈਬ ਇੰਚਾਰਜ ਪਰਨ ਤੇ ਮੇਰੇ ਸਾਥੀ ਲੈਬ ਇੰਚਾਰਜ ਤੇ ਤੇ ਖੰਡੂਆ ਟੀਮ ਦੇ ਇੰਚਾਰਜ ਹਰਪ੍ਰੀਤ ਸਿੰਘ।
ਸੰਗਤ ਨੂੰ ਬੇਨਤੀ ਹੈ ਜੀ, ਰਸਤੇ 'ਚ ਨਾ ਖੜੋ, ਸਕੂਟਰ ਮੋਟਰਸਾਈਕਲ
ਠੀਕ ਆ,
ਇਹ ਕੈਂਪ ਬਿਲਕੁਲ ਫ੍ਰੀ ਆ ਖੰਡੂਆ ਤਾਲਿਓ ਬੱਚਿਆਂ ਦਾ, ਜੋ ਵੀ ਇੱਥੋਂ ਸ਼ੁਰੂ ਤੋਂ ਲੈ ਕੇ ਖਰਚਾ ਉਹਨਾਂ ਦਾ, ਟੈਸਟਾਂ ਦਾ ਹੋ ਗਿਆ ਜਾਂ ਕੋਈ ਹੋਰ ਮੈਡੀਸਨ ਦਾ, ਆਪਰੇਸ਼ਨ ਦਾ, ਸਾਰਾ ਫ੍ਰੀ ਹੋਵੇਗਾ ਤੇ ਉਹਦੇ ਵਿੱਚ ਉਹਨਾਂ ਨੂੰ ਦੋ ਦਿਨ ਸਟੇ ਵੀ ਫ੍ਰੀ ਦਿੱਤੀ ਜਾਂਦੀ ਹੈ।
ਰਸਤਾ ਜੀ ਉਹ। ਕਹਿੰਦੀ ਕਰੀ ਸਾਰੇ ਸਾਈਡ ਤੇ ਕਰ ਦੇ ਰਾਜ, ਕਿਸੇ ਨੂੰ ਗੱਲ ਕਹਿੰਦੀ ਕਰੀ ਸਾਈਡ ਤੇ। ਸਕੂਟਰ ਮੋਟਰਸਾਈਕਲ ਸਾਈਡ ਸਾਈਡ ਜਮ੍ਹਾਂ ਕਰਾਓ ਜੀ, ਅੰਦਰ ਜਮ੍ਹਾਂ ਕਰਾਓ ਸਕੂਟਰ ਮੋਟਰਸਾਈਕਲ ਜੀ, ਅੰਦਰ ਜਮ੍ਹਾਂ ਕਰਾਓ।
ਇਹ ਕੱਲਾ ਇੱਥੇ ਇੱਥੇ ਆ ਕਿ ਹੋਰ ਵੀ ਆ ਉੱਥੇ ਪੱਕਾ ਹੀ ਤੌਰ ਤੇ ਆ?
ਸਿੱਧੂ ਹਸਪੀਟਲ ਦੋਰਾਹਾ ਤੋਂ ਆਪਣੇ ਕਿੱਥੋਂ ਮਰਜ਼ੀ ਪੇਸ਼ੈਂਟ ਹੋਵੇ, ਪੰਜਾਬ ਤੋਂ ਚਾਹੇ ਪੂਰੇ ਇੰਡੀਆ ਤੋਂ ਹੋਵੇ, ਸਾਰਿਆਂ ਫ੍ਰੀ ਕੀਤੇ ਜਾਣਗੇ, ਫ੍ਰੀ ਕੀਤੇ ਜਾਣਗੇ ਸਾਰੇ।
ਠੀਕ ਆ, ਫ੍ਰੀ ਕੀਤੇ ਜਾਂਦੇ। ਉਹ ਉਹਦਾ ਕੋਈ ਟਾਈਮ ਟੇਬਲ ਆ ਕਿ ਜਦੋਂ ਮਰਜ਼ੀ ਆ ਸਕਦੇ?
ਟਾਈਮ ਟੇਬਲ ਸਰ ਸਾਨੂੰ ਮਿਲਦਾ ਹੈ ਨੌ ਤੋਂ ਲੈ ਕੇ ਪੰਜ ਵਜੇ ਦੇ ਵਿੱਚ ਵਿੱਚ, ਸੰਡੇ ਆਫ ਆ ਜੀ।
ਮੇਰਾ ਕਹਿਣ ਦਾ ਭਾਵ ਬਾਈ ਜੀ ਇਹ ਆ ਵੀ ਉਹ ਦਿਨ ਤਾਂ ਨਹੀਂ ਕੋਈ ਬੰਨਿਆ ਹੋਇਆ ਵੀ ਜਿਵੇਂ ਸੋਮਵਾਰ, ਮੰਗਲਵਾਰ, ਕੋਈ ਕਿਹੜੇ ਦਿਨ ਮਰਜ਼ੀ ਆ ਜਾਵੇ।
ਕੋਈ ਚੱਕਰ ਨਹੀਂ, ਕੋਈ ਵਰਕਿੰਗ ਡੇ ਜਾਂ ਮਰਜ਼ੀ ਸਰ, ਨੌ ਤੋਂ ਪੰਜ ਵਜੇ ਤੱਕ ਜਾਂ ਮਰਜ਼ੀ ਮਿਲ ਲੈਣ ਸਾਨੂੰ ਅਸੀਂ।
ਕੋਈ ਗਲਤੀ ਹੋ ਗਈ ਵੀਰੇ।
ਕਿਸੇ ਨੇ ਸੰਪਰਕ ਕਰਨਾ ਹੋਵੇ, ਕੋਈ ਨੰਬਰ ਦੇ ਸਕਦੇ ਹੋ ਤੁਸੀਂ?
ਹਾਂਜੀ, seven nine seven three six seven five double one five, seven three seven nine six seven five double one five.
ਬੋਲ ਦਿਓ number.
Thank you sir.
Thank you. ਇਹ ਬਾਈ ਜੀ ਇਹ ਖੰਡੂਏ ਤੇ ਤਲੂਏ ਤੇ ਮੁਫਤ ਆਪਰੇਸ਼ਨ ਸਿੱਧੂ ਹਸਪੀਟਲ ਵੱਲੋਂ ਜਿਹੜੇ
ਆਹ ਸਾਡਾ ਪੰਪਲੇਟ ਆ ਜੀ।
ਚੱਲਦੇ ਚਲੋ ਜੀ, ਸੰਗਤ ਨੂੰ ਬੇਨਤੀ ਆ,
ਕੀਤੇ ਜਾਂਦੇ ਨੇ, ਇਹ ਖੰਡੂਏ ਤੇ ਤਾਲੂਏ ਤੇ ਜਿਹੜੇ ਮੁਫਤ ਆਪਰੇਸ਼ਨ ਸਿੱਧੂ ਹਸਪੀਟਲ ਵੱਲੋਂ ਦੋਰਾਹਾ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਬਾਈ ਜੀ, ਇਹਨਾਂ ਦਾ ਹਰ ਇੱਕ ਇਨਸਾਨ ਦਾ ਫਰਜ਼ ਬਣਦਾ।
ਜੋ ਆਪਾਂ ਅੱਗੇ ਜ਼ਿਆਦਾ ਨਾ ਕਰੋ ਜੀ।
ਕਈ ਵਾਰ ਬੰਦੇ ਲੋੜਵੰਦ ਹੁੰਦੇ ਨੇ ਹਨਾ, ਉਹ ਨਹੀਂ ਕੋਈ ਆਪਰੇਸ਼ਨ ਕਰਾ ਸਕਦਾ ਆਪਦੇ ਬੱਚੇ ਦਾ, ਤਾਂ ਨੰਬਰ ਬਾਈ ਜੀ ਉਹਨਾਂ ਨੇ ਬੋਲਿਆ ਹੋਇਆ, ਇਹਦੇ ਵਿੱਚ ਜ਼ਰੂਰ ਕੰਟੈਕਟ ਕਰਿਓ।
ਅਗਲਾ ਕਿਸੇ ਨੂੰ ਜ਼ਿਆਦਾ ਖੜਨ ਦੇ ਸੰਗਤ ਨੂੰ ਤੋਰੀ ਚੱਲ।
ਧੰਨਵਾਦ ਬਾਈ ਜੀ ਤੁਹਾਡਾ।
ਵੀਰੇ, ਟੋਪੀਆਂ ਲਾ ਕੇ ਰੁਮਾਲ ਬੰਨ੍ਹ ਲਿਓ।